ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਘਰਿਆਲੇ ਪਹੁੰਚੇ ਆ ਵੀਰ ਜਗਰਾਜ ਸਿੰਘ ਉਹਨਾਂ ਦੇ ਕੋਲ। ਅੱਜ ਇਸ ਫਾਰਮ ਤੋਂ ਵਹਿੜਾਂ ਵਿਕਾਊ ਆ, ਟੋਟਲ 5 ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਸਾਰੇ ਪਸ਼ੂ ਸੂਏ ਸਵਾਏ ਆ। ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 25 ਜਨਵਰੀ ਤੇ ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਮਾਰਨਿੰਗ ਦੋਸਤੋ ਪਸ਼ੂ ਜਿਹੜੇ ਆ ਚੋਏ ਚਵਾਏ ਆ, ਠੀਕ ਆ ਜੀ। ਕਿੰਨੇ ਕਿੰਨੇ ਸਮੇਂ ਤੇ ਜਿਹੜੀਆਂ ਚਵਾਈਆਂ ਇਹਨਾਂ ਦੀਆਂ ਹੋਈਆਂ ਨੇ, ਉਹ ਪੂਰੀ ਵੀਡੀਓ ਦੇ ਵਿੱਚ ਆਪਾਂ ਚੱਲਾਂਗੇ, ਫੁੱਲ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ ਜਗਰਾਜ ਦੇ ਨਾਲ ਗੱਲਬਾਤ ਕਰਕੇ। ਤੇ ਪਹੁੰਚ ਤੁਸੀਂ ਖਾਸ ਘਰਿਆਲੇ ਕਰਨੀ ਆ, ਠੀਕ ਆ ਜੀ। ਸੋ ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੁੱਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜਗਰਾਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ?
ਬਹੁਤ ਵਧੀਆ ਜਗਰਾਜ ਵੀਰ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵਧੀਆ।
ਤੇ ਜਗਰਾਜ, ਉਹਨੇ ਮਾਲ ਪਾਇਆ ਸੀ, ਵਿਕ ਬੁੱਕ ਗਏ ਪਸ਼ੂ ਵੀਰੇ?
ਹਾਂਜੀ, ਵੇਚ ਗਏ, ਵੇਚ ਗਏ।
ਠੀਕ ਆ।
ਹਾਂਜੀ।
ਅੱਜ ਆਪਣੇ ਕੋਲ 5 ਵਹਿੜਾਂ ਤੇ ਪੰਜੇ ਸੂਈਆਂ ਜੀ।
ਹਾਂਜੀ, ਸੂਈਆਂ।
ਠੀਕ ਆ ਜੀ। ਤੇ ਬੱਚੇ ਬੁੱਚੇ ਪ੍ਰੋਪਰ ਸਾਰੀਆਂ ਦੇ ਨਾਲ ਹੀ ਆ?
ਨਾਲ ਨਾਲ ਦੋ ਵੱਛੀਆਂ ਤੇ ਦੋਵਾਂ ਦੇ ਵੱਛੇ ਆ, ਇੱਕ ਬੱਚਿਆਂ ਬਗੈਰ ਆ।
ਹਾਂ। ਆ ਇੱਕ ਬਗੈਰ ਬੱਚਿਓਂ ਆ, ਜਿਹੜੀ ਬਲੈਕ ਖੜੀ ਆ।
ਹਾਂ, ਇਹ ਬਗੈਰ ਬੱਚਿਓਂ।
ਠੀਕ ਆ ਜੀ। ਲਓ ਵੀ ਇੱਕ ਬਗੈਰ ਬੱਚਿਓਂ ਆ, ਠੀਕ ਆ ਜੀ।
ਹਾਂਜੀ,
ਬਾਕੀ ਐਨੀਮਲ ਇੱਧਰ ਦਿਖਾ ਦਿੰਦਾ ਇੱਕ ਵਾਰੀ ਮੋਟੇ ਤੌਰ ਤੇ। ਸੋ ਜਿੰਨੀਆਂ ਵਹਿੜਾਂ ਤੁਸੀਂ ਦੇਖੋਗੇ, ਸਾਰੀਆਂ ਵਹਿੜਾਂ ਦੇ ਮਗਰ ਬੱਚੇ ਆ। ਇੱਕ ਆਹ ਵਹਿੜ ਜਿਹੜੀ ਆ ਤਕਰੀਬਨ ਕੁਝ ਕੁ ਟਾਈਮ ਜਾਂ ਕਹ ਲਓ ਕੁਝ ਕੁ ਸਮਾਂ ਪਹਿਲਾਂ ਜਿਹੜੀ ਸੂਈ ਸਵਾਈ ਆ। ਤੇ ਜਗਰਾਜ ਵੀਰੇ, ਸ਼ੁਰੂਆਤ ਕਿਹੜੇ ਪਾਸੇ ਕਰਦੇ ਜੇ?
ਜਿੱਧਰੋਂ ਮਰਜ਼ੀ ਕਰ ਲਓ, ਭਾਵੇਂ ਇੱਧਰੋਂ ਕਰ ਲਓ, ਉੱਧਰੋਂ ਕਰ ਲਓ, ਚਲੋ ਜੀ, ਇੱਥੇ ਕਰ ਲਈਏ।
ਠੀਕ ਆ ਜੀ, ਆ ਪਹਿਲੇ ਨੰਬਰ ਤੋਂ ਇੱਥੋਂ ਕਰ ਲਈਏ ਜਿਹੜੀ ਬਾਹਰ ਬੰਨੀ ਆਪਾਂ। ਤੇ ਇਹਦਾ ਸੂਆ ਵੀਰ ਦੱਸ ਦਈਏ, ਇਹ ਕਿਦਣ ਸੂਈ ਆ?
ਇਹ ਸੂਈ ਆ ਪਰਸੋਂ, ਅੱਜ ਤੀਜਾ ਦਿਨ ਆਇਆ ਸੂਈ ਨੂੰ, ਪਰਸੋਂ ਦਿਨੇ ਸੂਈ ਉਹਦੇ ਨਾਲ, ਮੰਨ ਲਓ ਵੀ 6 ਵਜੇ ਜੇਰ ਜਰ ਦੀ ਸਾਫ਼ ਹੋ ਗਈ ਆ ਤੇ ਮਗਰੇ ਦੇ ਵੱਛੀ ਆ ਗਈ ਆ।
ਤੀਜਾ ਦਿਨ। ਠੀਕ ਆ, ਠੀਕ ਆ ਜੀ। ਆ ਠੀਕ ਆ। ਹੈ ਦੂਜੇ ਨੇ, ਪਹਿਲਣੀ ਹੈ, ਮਗਰ ਵੱਛੀ ਆ।
ਪਹਿਲਾ ਸੂਆ। ਹਾਂ, ਘਰ ਵਾਲੇ ਮੈਨੂੰ ਪਹਿਲਾਂ ਆਂਦੇ ਸੀ, ਮੈਂ ਨਾ ਨਹੀਂ ਦੂਜੇ ਨਾਲ ਮਾੜੀ ਔਲ ਜਿਹੀ ਕੀਤੀ ਦਿਹਾੜੀ ਹੁਣ ਹੋ ਗਈ ਸੈੱਟ।
ਲਓ ਵੀ ਇਹ ਪਰਸੋਂ ਦੀ ਸੂਈ ਆ, ਠੀਕ ਆ ਜੀ। ਜੋ ਜੇਰ ਜੂਰ ਪ੍ਰੋਪਰ ਡਨ ਆ।
ਹਾਂ,
ਤੇ ਬੌਲਾ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਹੋਊਗਾ ਕੋਈ 13-14 ਦੇ ਕਰੀਬ ਹੋਊਗਾ।
13-14 ਕਿਲੋ ਬੌਲਾ ਹੀ ਆ।
ਹਾਂ, ਸਟਾਰਟਿੰਗ ਕੀਤੀ ਇਹਨੇ।
ਲਓ ਜੀ, 13-14 ਕਿਲੋ ਬੌਲੇ ਦੀ ਸਟਾਰਟਿੰਗ ਹੀ ਆ।
ਹਾਂ, ਵੱਛੀ ਮਗਰ
ਵੱਛੀ ਮਗਰ ਆ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਸੋ ਪਹਿਲਾਂ ਨੇ ਵਹਿੜ ਆ, ਠੀਕ ਆ ਜੀ। ਥੋੜਾ ਤੋੜ ਕੇ ਆਪਾਂ ਤੁਹਾਨੂੰ ਚਲਾ ਕੇ ਇੱਧਰ ਦਿਖਾਉਣੇ ਆ। ਆਹ ਕਰੋ ਚੈੱਕ, ਠੀਕ ਆ। ਬਾਕੀ ਚਵਾਈ ਚੁਵੀ ਦੀ ਚੰਗੀ ਨਿਕਲੀ ਵੀਰੇ, ਠੀਕ ਆ ਜੀ।
ਚਵਾਈ ਚਵਾਈ ਦੀ ਸਾਫ਼ ਵਧੀਆ।
ਸੋ ਚੋਣ ਚਾਣ ਦੀ ਖਰੀ ਆ, ਠੀਕ ਆ ਜੀ। ਚੋਣ ਚਾਣ ਦੀ ਚੰਗੀ ਨਿਕਲੀ ਆ। ਤੇ ਬਾਕੀ ਮੇਰਾ ਭਰਾ ਜਿਹਨੇ ਖਰੀਦਦਾਰੀ ਕਰਨੀ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਵੇਖ ਹੀ ਲੈਣੀ ਆ ਤੁਸੀਂ।
ਹਾਂ, ਤਸੱਲੀ ਕਰਕੇ ਦਿਹਾੜੀ ਕੌਲ ਜੀ ਕੀਤੀ ਸੀ, ਹੋ ਗਈ ਸੈੱਟ ਹੁਣ।
ਬਾਕੀ ਹਾਂ ਠੀਕ ਆ। ਲਓ ਜੀ, ਠੀਕ ਆ ਜੀ। ਸੋ ਇਹ ਹਵਾਨਾ ਚੱਡਾ ਤੇ ਕੱਦ ਵੀ ਜਿਹੜਾ ਦੋਸਤੋ ਸੋਹਣਾ ਹੈ, ਵਧੀਆ ਕੱਦ ਕਾਠ ਦੇ ਵਿੱਚ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਹੈ।
ਬਹੁਤ ਚੰਗੀ।
ਤੇ ਜਗਰਾਜ ਦੇ ਦਾਂਗੇ ਕਿੰਨੇ ਦੀ ਵੀਰੇ ਆ?
ਮੁੱਲ ਕਰ ਲਗੇ 75 72 ਕਰ ਲਗੇ, ਜੋ ਮਰਜੀ, 70,000 ਜੋ ਮਾਨਤਾਨ ਕਰ ਲਾਂਗੇ।
70,000 ਚੋਂ।
ਹਾਂ,
ਇਹ ਮਾਲ ਆਪਾਂ ਬਿਲਕੁਲ ਲੈਸ ਤੋਂ ਲੈਸ ਕਰਕੇ ਦੇਣਾ ਜਿਹੜਾ।
ਜਾਇਜ਼ ਕਰਕੇ ਹੀ।
ਲਓ ਬਈ, ਜਾਇਜ਼ ਤੋਂ ਜਾਇਜ਼ ਦੋਸਤੋ ਮਾਲ ਮਿਲੂਗਾ ਤੁਹਾਨੂੰ, ਠੀਕ ਆ ਜੀ।
ਵੈੜ ਜਦੋਂ ਭਲਾ ਭੁਲਾ ਲੈ ਗਈਆਂ ਨਾ, ਭਾਵੇਂ 75 ਦੀ ਕੋਈ ਵੇਚ ਲੇ, ਵਿਕਦੀ ਵੀ ਹੈਗੀ ਆ।
ਆ ਵੇਚ ਲੈ,
ਵੈੜ ਬਹੁਤ ਚੰਗੀ ਆ, ਦੁੱਧ ਤੇਜ਼ ਆਉਣਾ ਵੈੜ ਨੇ।
ਠੀਕ ਆ ਜੀ, ਬਿਲਕੁਲ। ਲਓ ਵੀ ਕਿਸੇ ਭਰਾ ਨੇ ਦੋਸਤੋ ਗਾਂ ਕਮਾਈ ਕਰਨੀ ਹੈ, ਠੀਕ ਆ ਜੀ, ਗਾਂ ਨਫੇ ਤੇ ਵੀ ਪਸ਼ੂ ਖਰੀਦ ਕੇ ਅੱਗੇ ਵੇਚਣਾ ਤੇ ਉਹਨੂੰ ਵੀ ਰੋਟੀ ਪਾਣੀ ਦਊਗੀ, ਠੀਕ ਆ ਜੀ, ਕਰਮਾਂ ਵਾਲੀ। ਵੈਸੇ ਇੱਕ ਵਾਰੀ ਸੂ ਸੁਆ ਦੇ ਵਿੱਚ ਆ, ਪਰਸੋਂ ਹੀ ਸੂਈ, ਜੇਰ ਜੂਰ ਪ੍ਰੋਪਰ ਪਾ ਕੇ ਸਾਫ਼ ਹੋ ਗਈ, ਠੀਕ ਆ ਜੀ।
ਹਾਂਜੀ, ਸਾਫ ਹੈ।
ਤੇ ਚਵਾ ਚਬੂ ਦੀ ਚੰਗੀ ਆ, ਮਗਰ ਵੱਛੀ ਆ, ਵਾਧੇ ਬੰਦੀ ਆ, ਕਿਸੇ ਭਰਾ ਨੇ ਘਰੇ ਵੀ ਟਿਕਾਉਣੀ ਆ, ਘਰੇ ਖਰੀਦਣੀ ਆ, ਘਰੇ ਰੱਖਣ ਵਾਸਤੇ ਤੇ ਹੱਥ ਪਾ ਸਕਦੇ ਹੋ ਤੁਸੀਂ।
ਹਾਂਜੀ
ਇਧਰਲੇ ਪਾਸੇ ਆਪਾਂ ਤੁਹਾਨੂੰ ਇਧਰੋਂ ਇੱਕ ਬੰਨੇ ਹੋਰ ਜਿਹੜੀਆਂ ਵਹਿੜਾਂ ਦੋਸਤੋ ਇਧਰੋਂ ਸਟਾਰਟ ਕਰ ਲਵਾਂਗੇ। ਇੱਕ ਆ ਜਿਹੜੀ ਬਗੈਰ ਬੱਚੇ ਤੋਂ ਆ ਜਗਰਾਜ ਵੀਰ, ਇਹਦਾ ਸੂਆ ਤੇ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ?
ਹਾਂਜੀ, ਸੁਬਾਹ ਆਪਦੀ ਸਮਝ ਲਾ ਲਓ, ਤੀਜਾ ਲਾ ਲਓ, ਚੌਥਾ ਲਾ ਲਓ, ਆਪਦੀ ਸਮਝ ਕਰਨਾ।
ਤੀਜਾ ਚੌਥਾ ਮੰਨ ਲੈ।
ਹਾਂ, ਦੁੱਧ ਹੋਊਗਾ 14 ਕਿਲੋ ਕੰਡੇ ਵਾਲਾ ਹੁਣ।
ਤੇ ਦੁੱਧ ਕਿੰਨਾ? 14।
ਹਾਂ, ਸੂਈ 2 ਮਹੀਨਿਆਂ ਦੀ।
ਕੋਈ ਸੂਈ ਸਾਈ ਦਾ ਕੋਈ ਸਮਾਂ ਪਤਾ? 2 ਮਹੀਨਿਆਂ ਦੀ।
ਹਾਂਜੀ
ਲਓ ਜੀ, 14 ਕਿਲੋ ਦੁੱਧ ਇਸ ਗਾਂ ਦੇ ਥੱਲੇ ਦੋਸਤੋ ਹੁਣ ਹਾਜ਼ਰ ਆ। ਤੇ ਸੂਬਿਆਂ ਦੇ ਵਿੱਚ ਚੌਥਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਤੇ 14 ਕਿਲੋ ਦੁੱਧ, ਠੀਕ ਆ ਜੀ। ਆਹ ਦੇਖੋ, ਬਾਕੀ ਵਜਨ weight ਬਹੁਤ ਜ਼ਿਆਦਾ, ਵਜਨ weight ਵਾਲੇ ਪਾਸਿਓਂ ਕੋਈ ਢਿੱਲ ਨਹੀਂ ਗੀ, ਫੁੱਲ ਵਜਨ weight ਦੇ ਵਿੱਚ ਆ।
ਹਾਂਜੀ ਹਾਂਜੀ, ਚਵਾ ਜੂ ਬਹੁਤ ਚੰਗਾ।
ਆਹ ਦੇਖੋ, ਚਾਰੇ ਥਣਾਂ ਦੀ ਚੋਣ ਚਾਣ ਦੀ ਓਕੇ ਆ, ਠੀਕ ਆ, ਠੀਕ ਆ ਜੀ।
ਮੈਂ ਨਾ ਓਕੇ ਓਕੇ, ਚੋਣ ਨਾ ਡੰਗਰ ਆਪਣਾ ਕੋਈ ਮਾੜਾ ਹੋਊ।
ਸੋ ਦੋਸਤੋ ਵੈਸੇ ਇਕੱਲੇ ਇਕੱਲੇ ਪਸ਼ੂ ਦਾ ਚਲੋ ਆਪਾਂ ਨੂੰ ਪੁੱਛਣਾ ਪੈਂਦਾ, ਵੇਰਵਾ ਲੈਣਾ ਪੈਂਦਾ। ਵੈਸੇ ਚੋਣ ਦੇ ਵਿੱਚ ਕੋਈ ਡਿਫੈਕਟ ਹੋਇਆ, ਕੋਈ 19 ਕੀ ਹੋਈ ਤੇ ਓਨਰ ਮਾਲਕ ਵਿੱਚ ਨੋਟ ਜ਼ਰੂਰ ਕਰਾ ਦਿੰਦੇ ਆ, ਠੀਕ ਆ ਜੀ। ਇਸ ਕਰਕੇ ਆਪਾਂ ਵਾਰੀ-ਵਾਰੀ ਪੁੱਛਦੇ ਆ। ਬਾਕੀ ਤੁਹਾਡਾ ਵੀ ਫਰਜ਼ ਬਣਦਾ ਵੀ ਇੱਕ ਵਾਰੀ ਪੂਰੀ ਵੀਡੀਓ ਜਿਹੜੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਵਿੱਚੋਂ ਵੇਰ ਛੱਡ ਛੱਡ ਕੇ ਜਿਹੜੀ ਵੀਡੀਓ ਦੇਖਦੇ ਆ ਤੇ ਉਹਦੇ ਵਿੱਚ ਕੀ ਹੁੰਦਾ ਵੀ ਫੁੱਲ ਡਿਟੇਲ ਦਾ ਜਿਹੜਾ ਪਤਾ ਨਹੀਂ ਲੱਗਦਾ ਹੈਗਾ, ਠੀਕ ਆ। ਤੇ 14 ਕਿਲੋ ਦੁੱਧ, ਤੀਜਾ ਚੌਥਾ, ਚੌਥਾ ਸੂਆ ਜਿਹੜਾ ਮੰਨ ਕੇ ਕੋਈ ਭਰਾ ਇਹ ਗਾਂ ਖਰੀਦਦਾਰੀ ਕਰ ਸਕਦਾ। ਤੇ ਇਹ ਜਗਰਾਜ ਦਵਾਂਗੇ ਕਿੰਨੇ ਦੀ ਵੀਰ ਅੱਜ?
ਮੁੱਲ ਕਰ ਲਈ 40, ਮੁੱਲ ਕਰ ਲਈ 35 32,000 ਦੀ ਦੇ ਦਾਂਗੇ।
32,000 ਦੀ।
ਹਾਂਜੀ,
ਲਓ ਜੀ, 32,000 ਦੀ ਅੱਜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਨਾੜੀ ਨੂੜੀ ਤੁਸੀਂ ਵੇਖ ਸਕਦੇ ਜੇ, ਆਹ ਦੇਖੋ ਜੀ।
ਬਹੁਤ ਚੰਗੀਆਂ ਨਾੜਾਂ ਨੂੜਾਂ ਦੋਵੇਂ ਬੰਨੇ ਬੜੀਆਂ ਹੀ ਚੰਗੀਆਂ, ਦੁੱਧ ਵਾਲੀ ਆ।
ਹਾਂ ਠੀਕ ਹੈ ਜੀ, ਠੀਕ ਆ। ਇਹ ਦੋਸਤੋ ਬਗੈਰ ਬੱਚੇ ਤੋਂ ਆਪਾਂ ਤੁਹਾਨੂੰ ਦਿਖਾਈ ਆ, ਠੀਕ ਆ। ਇੱਧਰ ਇੱਕ ਆਹ ਵਹਿੜ ਤੁਹਾਨੂੰ ਦਿਖਾਉਣੇ ਆ, ਸੁੰਦਰਤਾ ਇਸ ਵਹਿੜ ਨੂੰ ਵੀ ਕਾਫੀ ਚੰਗੀ ਆ। ਤੇ ਜਗਰਾਜ ਵੀਰੇ ਦਾ ਕੀ ਸੂਆ, ਕੀ ਰਿਕਾਰਡ ਆ?
ਇਹ ਸੂਆ ਦੂਜਾ।
ਦੂਜਾ।
ਹਾਂਜੀ,
ਅੱਜ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਏ ਆ ਕੋਈ 14-15 ਦਿਨ।
15-14 ਦਿਨ ਹੋ ਗਏ ਆ।
ਹਾਂ, ਵੱਛਾ ਇਹਦੇ ਮਗਰ ਆ ਗਿਆ।
ਬੱਚਾ ਇਹਦੇ ਮਗਰ ਕੀ ਆ? ਬੱਚਾ।
ਹਾਂਜੀ, ਦੁੱਧ ਹੋਊ ਇਸ ਵੇਲੇ 24-25 ਕਿਲੋ ਹੁਣ ਤਿਆਰ।
ਤੇ ਦੁੱਧ ਇਸ ਵਕਤ ਕਿੰਨਾ? ਇਸ ਵਕਤ 24-25 ਲੀਟਰ ਹਾਜ਼ਰ ਜਿਹੜਾ।
ਹਾਂ, ਸ਼ਾਮ ਨੂੰ ਤੇ ਐ ਫੁੱਟਬਾਲ ਨੂੰ ਖੇਡਦੀ ਆ। ਤੇ
ਤੇ ਮਾਰਨਿੰਗ ਚੁਆਈ ਦਾ ਸਮਾਂ ਜ਼ਰੂਰ ਦੱਸ ਦੇ ਮੇਰਾ ਵੀਰ।
ਇਹ ਆਪਣੇ 6 ਵਜੇ ਦਾ।
ਹੁਣ 11:30 12 ਕੀ ਵੱਜਣ ਡਏ।
ਹਾਂ, ਅਜੇ ਟਾਈਮ ਕੋਈ ਨਹੀਂ ਆਇਆ ਜੇ।
ਬਿਲਕੁਲ। ਲਓ ਵੀ ਹਜੇ ਅੱਧ ਦੇ ਵਿੱਚ ਹੀ ਗਿਆ ਜੇਕਰ ਆਪਾਂ ਚੁਆਈਆਂ ਦੀ ਗੱਲ ਕਰੀਏ ਤੇ ਮਾਰਨਿੰਗ ਜਿਹੜਾ ਦੋਸਤੋ ਸਮਾਂ ਤੁਹਾਨੂੰ ਨੋਟ ਕਰਾ ਦਿੱਤਾ, ਠੀਕ ਆ ਜੀ।
ਹਾਂਜੀ
ਤੇ ਹੁਣ ਤਕਰੀਬਨ ਕੋਈ 11:30 ਵਜੇ ਮਾਰਨਿੰਗ ਦਾ ਹੀ ਟਾਈਮ ਆ।
ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਜਿੰਨਾ ਵੀ ਬਣਿਆ ਥਣਿਆ ਪਸ਼ੂ ਤੁਹਾਨੂੰ ਨਜ਼ਰ ਆ ਰਿਹਾ, ਹਜੇ ਹਾਫ ਡੇ ਹੋਇਆ, ਠੀਕ ਆ ਜੀ, ਤੇ ਸ਼ਾਮ ਦੀ ਚਵਾਈ ਤੱਕ ਜਾਂਦੇ ਜਾਂਦੇ ਕਾਫੀ ਚੰਗਾ ਥੱਲਿਓ ਬਣ ਕੇ ਤਿਆਰ ਹੋ ਜਾਊਗਾ ਲੇਵਾ। ਤੇ ਇਸ ਵਕਤ ਕੋਈ 25 24 24 ਲੀਟਰ ਇਹਦੇ ਥੱਲੇ ਦੁੱਧ ਹਾਜ਼ਰ ਹਾਜ਼ਰ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੂਜਾ ਸੂਆ ਤੇ ਬੱਚਾ ਮਗਰ ਇਹਦੇ।
ਵੱਛਾ ਮਗਰ ਆ ਗਿਆ।
ਤੇ ਥਣ ਤੁਸੀਂ ਵੇਖ ਸਕਦੇ ਜੇ ਵੀ ਹੱਥੀ ਮੁੱਠੀ ਦਾ ਥਣ ਆ ਵੀ ਇਹ ਨਹੀਂ ਵੀ ਥਣ ਛੋਟਾ ਤੇ ਉਹਨੂੰ ਆਪਾਂ ਹੱਥੀ ਮੁੱਠੀ ਦਾ ਕਹਿ ਦਈਏ।
ਬਹੁਤ ਚੰਗਾ ਥਣ। ਇੱਕ ਨਾ ਇਹਦੇ ਨਾਲ ਥਣਾਂ ਦੇ ਮਾੜੇ ਜਿਹੇ ਹੋਏ ਪਿਲਕਣੇ, ਤੇ ਪਿਲਕਣੇ ਬਚੇ ਆ ਤੇ ਉਤਨਾ ਮਾੜੇ ਦਾਗ ਜਿਹੇ ਹੈਗੇ ਆ।
ਹਾਂਜੀ ਹਾਂਜੀ, ਆ ਨਿਸ਼ਾਨ ਜਿਹੇ ਹੈਗੇ ਪਿਲਕੜਿਆਂ ਦੇ।
ਹਾਂ, ਨਿਸ਼ਾਨ ਜਿਹੇ ਹੈਗੇ, ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ
ਬਾਕੀ ਸੀਲ ਸਾਊ ਐ ਵਧੀਆ, ਕੋਈ ਚੱਕਰ ਹੀ ਨਹੀਂ।
ਠੀਕ ਹੈ ਵੀਰੇ।
ਚੋਣ ਚਾਣਾ ਐ ਵਧੀਆ, ਓਕੇ ਆ।
ਆਹ ਦੇਖੋ ਜੀ, ਠੀਕ ਹੈ, ਥੋੜਾ ਆਪਾਂ ਤੁਹਾਨੂੰ ਲਾਗਿਓਂ ਦਿਖਾ ਦਈਏ ਕਿ ਦੂਰੋਂ ਨੇੜੇ ਆਉਣਾ ਬਾਅਦ ਵਿੱਚ ਕੋਈ ਵੀਰ।
ਹਾਂ, ਮੁੜ ਕੇ ਅਗਲਾ ਇੱਥੇ ਆ ਕੇ ਆਖੇ ਵੀ ਇਹਦੇ ਦਾਗ ਜੇ ਥਣਾਂ ਤੇ ਉਹ ਅਜੇ ਆ, ਤੇ ਆਪਾਂ ਪਹਿਲੋਂ ਦੱਸਤਾ।
ਹਾਂ ਠੀਕ ਆ ਜੀ। ਲੈ ਵੀ ਜਗਰਾਜ, ਦੁੱਧ ਦੇ ਥੱਲੇ ਚੰਗਾ 24 25 ਲੀਟਰ ਦੁੱਧ ਦੀ ਦੁੱਧ ਆ, ਤੇ ਦੇ ਦਾਂਗੇ ਕਿੰਨੇ ਦੀ ਹੁਣ?
ਹਾਂ, ਮੁੱਲ ਕਰ ਲਗੇ 85 82 ਕਰ ਲਗੇ, 80,000 ਦੀ ਹਾਂ ਨਾ ਦੇਣੀ ਆ।
80,000 ਦੀ।
ਹਾਂ, ਉਹਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
ਠੀਕ ਆ।
ਹਾਂ, ਦੁੱਧ ਵਾਲੀ ਆ, ਬਾਕੀ ਬਹੁਤ ਚੰਗੀ ਆ।
ਲਓ ਵੀ ਉਹ ਦੱਸੀ ਜਾਂਦੇ ਤੁਸੀਂ ਵੀ 24 25 ਲੀਟਰ ਦੁੱਧ ਬਹੁਤ ਆ।
ਹਾਂ
24 25 ਲੀਟਰ ਦੋਸਤੋ ਦੁੱਧ ਆ ਤੇ 80,000 ਦੀ ਲੈ ਦੇ ਆ, ਠੀਕ ਆ ਜੀ। ਬੱਚੇ ਬੁੱਚੇ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ, ਇਹਨਾਂ ਦੇ ਬੱਚੇ ਬਾਹਰ ਬੰਨੇ ਹਨਾ, ਉਹ ਬੱਚੇ ਆਪਾਂ ਤੁਹਾਨੂੰ ਦਿਖਾ ਦਾਂਗੇ।
ਹਾਂ
25 ਲੀਟਰ ਤੁਸੀਂ ਨਿਗਾਹ ਦੇ ਵਿੱਚ ਰੱਖ ਲਿਓ, ਲਾਸਟ ਦੇ ਵਿੱਚ ਆਪਾਂ ਤੁਹਾਨੂੰ 25 ਲੀਟਰ ਦਾ ਦੱਸ ਕੇ ਬੱਚਾ ਜ਼ਰੂਰ ਦਿਖਾਵਾਂਗੇ, ਬੱਚਾ ਮਗਰ, ਠੀਕ ਆ ਜੀ।
ਹਾਂ,
80,000 ਦਾ ਤੁਹਾਨੂੰ ਇਹ ਨਗ ਮਿਲੂਗਾ, ਦੂਜਣ ਇਹ ਵੈੜ ਸੂਈ ਆ, ਠੀਕ ਆ।
ਦੂਜਾ ਸੂਆ। ਹਾਂਜੀ
ਬਾਕੀ ਫੈਸ਼ਨ ਫੂਸ਼ਨ ਚਮਕ ਦਮਕ ਪੂਰੀ ਆ ਵੈੜ ਤੇ ਪਿੰਡੇ ਦੀ ਤੁਸੀਂ ਚੈੱਕ ਕਰ ਸਕਦੇ ਜੇ, ਤੇ ਚੰਗੀ ਆ ਮੂੰਹ ਮੱਥੇ ਦੀ, ਠੀਕ ਆ ਜੀ। ਤੇ ਇਹ ਵੈੜ ਤੁਹਾਨੂੰ ਆਪਾਂ ਦਿਖਾਤੀ ਹੈ ਤੀਜੇ ਨੰਬਰ ਤੇ। ਇੱਧਰ ਇੱਕ ਚੌਥੇ ਨੰਬਰ ਤੇ ਜਗਰਾਜ ਵੀਰ ਜਿਹੜੀ ਆਪਣੇ ਕੋਲ ਆਹ ਵੈੜ ਆ ਗਈ ਆ, ਇਹਦਾ ਕੀ ਵੀਰ ਵੇਰਵਾ?
ਹਾਂਜੀ। ਇਹ ਮੰਨ ਲਓ ਦੂਜਾ, ਇਹ ਮੰਨ ਲਓ ਕੋਈ ਤੀਜਾ ਸੂਆ।
ਕੋਈ ਤੀਜਾ ਮੰਨ ਲੈ, ਕੋਈ ਦੂਜਾ ਮੰਨ ਲੈ।
ਹਾਂ, ਉਹ ਆਪਦੀ ਸਮਝ ਨਾਲ ਮੰਨ ਲਿਆ, ਕੋਈ ਚੱਕਰ ਨਹੀਂ।
ਸਮੇਂ ਦੇ ਵਿੱਚ ਕਿੰਨੇ ਸਮੇਂ 'ਚ ਵੀਰ ਚੱਲਣ ਡਈ ਹੈ?
ਸੂਏ ਨਾਲ ਕੋਈ ਇੱਕ ਅੱਧੇ ਦਾ ਫਰਕ ਕੋਈ ਨਹੀਂ ਪੈਂਦਾ। ਇਹਨੂੰ ਆਇਆ ਜੇ ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋਇਆ।
5-6 ਦਿਨ ਹੋ ਗਏ, ਮਗਰ ਵੱਛੀ ਆ ਗਈ ਹੈ।
ਹਾਂ, ਇਹਦੇ ਮਗਰ ਵੱਛੀ ਆ। ਹਾਂ, ਵੱਛੀ ਡੱਬੀ ਬਹੁਤ ਚੰਗੀ ਇਹਦੇ ਮਗਰ।
ਠੀਕ ਹੈ ਭਰਾ। ਤੇ ਇਹ ਹੁਣ ਇਸ ਵਕਤ ਜਗਰਾਜ ਕਿੰਨਾ ਕੁ ਦੁੱਧ?
ਇਹ ਤੇ ਲਊਗਾ 15-16 ਕਿਲੋ ਹੁਣ ਜਿਹੜਾ ਤਿਆਰ ਹੋਊਗਾ ਦੁੱਧ।
ਠੀਕ ਹੈ ਵੀਰੇ,
ਮੰਨ ਲਿਆ ਕੋਈ ਕੱਚਾ ਬੌਲਾ ਜਿਵੇਂ ਮਰਜ਼ੀ ਕੋਈ ਮੰਨੀ ਹੈ।
15-16 ਲੀਟਰ ਹੀ ਆ।
ਹਾਂ, ਵੀ ਉਹ ਬਾਹਰ ਜਾਊਗੀ।
ਠੀਕ ਆ ਜੀ, 15-16। ਠੀਕ ਆ। ਲਓ ਵੀ ਹਜੇ ਦੋਸਤੋ ਮੈਲੇ ਮੂਲੇ ਤੋਂ ਚੱਲਣਾ ਐਨੀਮਲ ਨੇ, ਠੀਕ ਆ ਜੀ। ਕੋਈ ਬਾਹਰੀ 15 ਦਿਨੀ ਪਸ਼ੂ ਮੈਲੇ ਮੂਲੇ ਤੋਂ ਚੱਲਦਾ ਇੱਕ ਵਾਰੀ, ਤੇ 20 ਲੀਟਰ ਵੀਰਾਂ ਦਾ ਵੀ ਟਾਪ ਲਾਊਗੀ ਅਜੇ, 20 ਲੀਟਰ ਨੂੰ ਟੱਚ ਕਰੂਗੀ। ਬਾਕੀ ਥਣ ਜਿਹੜਾ ਤੁਹਾਨੂੰ ਆਪਾਂ ਮੇਨ ਮੁੱਖ ਦਿਖਾ ਦਿੰਦੇ ਹਾਂ ਇੱਕ ਵਾਰੀ, ਪੂਰਾ ਹੱਥੀ ਮੁੱਠੀ ਦੇ ਵਿੱਚ ਆਉਣ ਵਾਲਾ ਥਣ ਆ। ਤੇ 15 14 15 ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਤੇ ਮਗਰ ਵੀ ਵੱਛੀ ਆ, ਠੀਕ ਆ ਜੀ।
ਵੱਛੀ
ਸੋ ਫੀਮੇਲ ਕਾਫ ਆ, ਤੇ ਚੋਣ ਚਾਣ ਦੇ ਪਸ਼ੂ ਸਾਰੇ ਚੰਗੇ ਆ, ਠੀਕ ਆ ਜੀ।
ਚੋਣ ਸਾਫ
ਕਿਸੇ ਦੇ ਵਿੱਚ ਵੀ 19 ਕੀ ਹੁੰਦੀ ਹੈ ਗੱਲਬਾਤ ਤਾਂ ਤੁਹਾਨੂੰ ਵਿੱਚ ਦੱਸੀ ਜਾਊਗੀ। ਕੱਦ ਵੱਡਾ, ਲੰਬੀ ਲੰਬੀ ਬੜੀ ਆ। ਆ ਦੇਖੋ,
ਬੜੀ ਚੰਗੀ ਹੈ। ਬਸ ਅਜੇ ਨਾ ਥੋੜੀ ਸੂਸਾ ਦੇ ਵਿੱਚ ਆਈ ਆ, ਥੋੜਾ ਲੱਪਾ ਜਿਹਾ ਲਾਇਆ ਜਿਹਨੇ।
ਹਾਂ ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, 5 6 6 ਦਿਨਾਂ ਦੇ ਵਿੱਚ ਆਪਾਂ ਨਾਰਮਲੀ ਗੱਲ ਕਰਦੇ ਵੀ 8 10 ਦਿਨਾਂ ਦੇ ਵਿੱਚ ਪਸ਼ੂ ਦੁਬਾਰਾ ਵਸਦਾ, ਤੇ ਉਹ ਗੱਲਬਾਤ ਆ ਵੀ ਤਕਰੀਬਨ ਰਿਕਵਰੀ ਪਸ਼ੂ ਦੀ 5 7 8 10 ਦਿਨ ਹੀ ਹੁੰਦੀ ਆ। ਤੇ ਇੱਕ ਵਾਰੀ ਸੂ ਸਵਾ ਦੇ ਵਿੱਚ ਆਇਆ, ਠੀਕ ਆ ਜੀ। 6 ਦਿਨਾਂ ਦੀ ਇਹ ਸੂਈ ਆ। ਆਹ ਦੇਖੋ, ਹਵਾਨਾ ਚੱਡਾ ਦੇਖੋ। ਸੋ ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ, ਠੀਕ ਆ ਜੀ, ਉਹ ਗੱਲਬਾਤ ਆ ਵੀ ਹਵਾਨਾ ਲੇਵਾ ਦੱਖ ਜਿਹੜੀ ਆ ਬਿਲਕੁਲ ਚੇਂਜ ਹੋ ਜਾਊਗੀ। ਪਸ਼ੂ ਪੂਰਾ ਜਿਹੜਾ ਦੁੱਧ ਭਰ ਆਉਂਦਾ ਥਣਾਂ ਦੇ ਵਿੱਚ, ਹਵਾਨੇ ਦੇ ਵਿੱਚ। ਸੋ ਹੁਣ ਜਿਹੜਾ ਟਾਈਮ ਅੱਧੋ ਅੱਧ ਦਾ ਹਜੇ ਬਾਕੀ ਆ। ਆਹ ਦੇਖੋ।
ਕੋਈ ਡੰਗਰ ਆਪਣਾ ਥਣਾਂ 'ਚ ਨਹੀਂ ਆਇਆ ਕੋਈ।
ਹਾਂ, ਵੀ ਉਹ ਨਹੀਂ ਵੀ ਠੁੱਕੇ ਪਏ ਪਸ਼ੂ ਆਪਾਂ ਗੱਲ ਕਰਦੇ ਆ ਵੀ ਬਹੁਤੇ ਭੈਣ ਭਰਾ ਆਪਣੇ ਵੇਖਦੇ ਆ, ਸਾਰੀ ਜੱਜਮੈਂਟ ਕਰ ਲੈਂਦੇ ਆ।
ਕੋਈ ਇਹ ਨਹੀਂ ਪਤਲੇ ਦੁੱਧ ਛੱਡਿਆ ਹੋਊਗਾ, ਥਣਾਂ 'ਚ ਆਇਆ ਹੋਊਗਾ ਨਾ। ਹਾਂ ਆ ਵੀ
ਜਗਰਾਜ ਸਾਰੇ ਬੰਦੇ ਤਾਂ ਪਰਖ ਰੱਖਦੇ ਆ, ਸਾਰੇ ਬੰਦੇ ਪਾਰਖੂ ਆ, ਵੇਖਦੇ ਆ ਸਾਰੇ।
ਹਾਂਜੀ, ਉਹਨੇ ਮੁੜ ਕੇ ਅਗਲਾ ਦੋ ਟਾਈਮ ਚੋਵੇ ਤੇ ਦੁੱਧ ਘੱਟ ਨਿਕਲੇ ਫਿਰ ਫਾਇਦਾ ਕੋਈ ਨਹੀਂਗਾ।
ਆ ਇਹਦੇ ਮਗਰ ਵੱਛੀ ਨੇ, ਵੱਛੀ ਆ।
ਇਹਦੇ ਮਗਰ ਵੱਛੀ ਆ।
ਇਹ ਜਗਰਾਜ ਦਵਾਂਗੇ ਕਿੰਨੇ ਦੀ? 15-14 ਕਿਲੋ ਚਲੋ ਦੁੱਧ ਅੱਛੀਆਂ ਦਿਨਾਂ ਦੇ, ਕੋਈ ਕੱਚਾ ਦੁੱਧ ਮੰਨ ਲੇ।
ਹਾਂ, ਇਹਦਾ ਮੁੱਲ ਭਾਵੇਂ 72 ਕਰਾ ਲੇ, ਕੋਈ 75 ਵੀ ਕਰਾ ਲੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਮੈਂ ਕਰ ਲੂੰਗਾ।
ਆ
ਇਹ 70,000 ਜਾਂ ਮੈਂ ਹਾਂ ਨਾ ਹੀ ਇਹਦੀ ਛੋਟ ਛੱਪਾ ਹੀ ਹੋਣਾ 70 ਚ।
70 ਚੋਂ।
ਹਾਂ,
ਲਓ ਵੀ,
ਪੂਰੀ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਕੋਈ ਸੌਦਾ ਕਰ, ਪੂਰੀ ਫੁੱਲ ਵੱਡੀ ਆ।
ਹਾਂ ਬਿਲਕੁਲ। ਲਓ ਵੀ ਹੈ ਪੂਰੀ ਵੱਡੀ ਆ। ਸੋ 70,000 ਦੀ ਇਹ ਤੁਹਾਨੂੰ ਮਿਲ ਜੂਗੀ। 70,000 ਦੇ ਵਿੱਚੋਂ ਖੁਸ਼ੀ ਨਾਲ ਜਿਹੜਾ ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਸੀਲ ਸਭ ਬਹੁਤ ਚੰਗੀ ਹੈ।
ਸੀਲ ਸਲੱਗ ਹਵਾਨੇ ਜੱਡੇ ਦੇ ਹੱਥੋਂ ਤੋਂ ਲਾ ਕੇ ਵਿਖਾਉਣ ਦਾ ਇਹੋ ਹੀ ਮਕਸਦ ਹੁੰਦਾ ਵੀ ਠੰਡੀ ਧੀਰੀ ਆ, ਸੀਲ ਸਲੱਗ ਆ, ਤੇ ਜਿੱਦਾਂ ਮਰਜ਼ੀ ਕੋਈ ਬੈਠ ਕੇ ਚਵਾਈਆਂ ਕਰੀ ਚੱਲੇ।
ਹਾਂਜੀ
70,000 ਤੇ ਛੋਟ ਆ।
ਹਾਂਜੀ
ਤੇ ਬਾਕੀ ਥਣ ਥੁਣ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੇ ਆ। ਇੱਧਰ ਜਗਰਾਜ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਭਰਾ,
ਹਾਂਜੀ, ਇਹ ਵੀ ਦੂਜਾ ਸੂਆ।
ਦੂਜਣ ਹੀ ਇਹ ਵੀ, ਠੀਕ ਹੈ।
ਹਾਂ, ਇਹਨੂੰ ਸੂਈ ਨੂੰ ਹੋ ਗਏ, ਇਹਨੂੰ 12-13 ਦਿਨ ਸੂਈ ਨੂੰ ਹੋ ਗਏ ਆ।
12-13 ਦਿਨ ਇਹਨੂੰ ਵੀ ਹੋ ਗਏ, ਠੀਕ ਆ।
ਹਾਂ, ਵੱਛਾ ਇਹਦੇ ਮਗਰ।
ਤੇ ਇਹ ਇਸ ਵਕਤ ਕਿੰਨੇ ਕੁ ਦੁੱਧ ਤੇ?
ਹਾਂਜੀ, ਇਹ ਵੀ 15-16 ਕਿਲੋ ਹੁਣ ਜਿਹੜਾ ਤਿਆਰ ਹੋਊ।
15-16 ਕਿਲੋ।
ਹਾਂ
ਲਓ ਵੀ 15-16 ਕਿਲੋ ਤੋਂ ਇਹ ਵੀ ਜਿਹੜੀ ਵੈੜ ਚੱਲਣ ਡਈ ਆ, ਦੂਜਾ ਸੂਆ, ਠੀਕ ਆ ਜੀ। ਤੇ 15-16 ਕਿਲੋ ਦੇ ਥੱਲੇ ਹਾਜ਼ਰ, ਮਗਰ ਵੱਛਾ ਮੇਲ ਕਾਫ ਹੈ ਇਹਦੇ, ਠੀਕ ਆ ਜੀ।
ਹਾਂਜੀ,
ਤੇ ਚਵਾਈ ਚਬੂਈ ਦੀ ਵੀ ਓਕੇ ਰਿਪੋਰਟ, ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈ, ਠੀਕ ਹੈ ਵੀਰੇ।
ਸਾਫ ਐ, ਪੂਰੀ ਸਾਫ। ਨਾ ਨਾ, ਕੋਈ ਗੱਲ ਨਹੀਂ,
ਲਓ ਵੀ ਠੀਕ ਆ ਜੀ। ਸੋ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਇਹ ਵੈੜ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੀ ਸੂਈ ਆ, ਤੇ ਵਜਨ ਵੁਜਨ ਠੀਕ ਆ, ਬਹੁਤ ਵਧੀਆ, ਠੀਕ ਆ ਜੀ। ਵਜਨ ਵੇਟ ਪੂਰਾ, ਹਾਈਟ ਮੀਡੀਅਮ ਮੰਨ ਲਿਓ, ਨਾ ਬਹੁਤੀ ਵੱਡੀ ਕਵਾਂਗੇ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਲ ਆ। ਥਣਾ ਥੁਣਾ ਦੀ ਸਾਫ ਸੁਥਰੀ ਆ, ਠੀਕ ਆ ਜੀ।
ਪੂਰੀ ਥਣ ਥੁਣ ਬਹੁਤ ਚੰਗਾ ਲੱਗਾ ਜੀ।
ਆ ਥਣ ਥੁਣ ਬੜਾ ਚੰਗਾ ਵੀ 15-14 15-14 ਕੋਈ ਆਪਦੀ ਤਸੱਲੀ ਕਰੀ ਜਾਵੇ, ਜਿੰਨਾ ਕੁ ਦੁੱਧ ਆਪਾਂ ਦੱਸਿਆ ਉਹਨੇ ਦੀ ਆਪਦੀ ਤਸੱਲੀ ਕਰੇ, ਹੈਗਾ ਇੰਨਾ ਥੱਲੇ।
ਤਸੱਲੀ ਕਰ ਲੈ ਜਿਹੜਾ ਮਰਜੀ। ਹਾਂ, ਨਹੀਂ ਆਪਾਂ ਕਿਹੜੀ ਵੀ ਇੱਕ ਵੀਡੀਓ ਪਾ ਕੇ ਹਟ ਜਾਣਾ ਆਪਾਂ,
ਬਸ ਜੀ ਬਸ। ਲਓ ਵੀ ਹੁਣ ਜਿਹੜਾ ਦੋਸਤੋ ਮੌਕੇ ਦਾ ਦੁੱਧ ਉਹ ਆਪਾਂ ਤੁਹਾਨੂੰ ਨੋਟ ਕਰਾ ਰਹੇ ਆ।
ਨਿੱਤ ਸਾਰੀ ਗਰਮੀ ਮਾਲ ਵੇਚਣਾ।
ਅੱਗੇ ਮੇਰਾ ਭਰਾ ਸੇਵਾ ਕਰੂਗਾ, ਕੋਈ ਕਿਲੋ ਵਧਾ ਲੇ, 4 ਵਧਾ ਲੇ, 5 ਵਧਾ ਲੇ, 3 ਵਧਾ ਲੇ, ਠੀਕ ਆ ਜੀ। ਸੇਵਾ ਤੁਹਾਡੀ ਤੇ ਡਿਪੈਂਡ ਆ
ਬੜਾ ਮੈਲਾ ਮੂਲਾ ਸੁੱਟਣ ਦੀ, ਬਹੁਤ ਗੰਦ ਮੰਦ ਸੁੱਟਣ ਦੀ ਬੜਾ ਜ਼ਿਆਦਾ।
ਵੀ ਚੱਲ ਵੀ ਮੇਰੇ ਮੁੱਲ ਹਨਾ।
ਹਾਂ, ਚੱਲ ਪਈ ਆ।
ਹਾਂ
ਦੁੱਧ 20 ਕਿਲੋ ਦੁੱਧ ਘਰ ਵਾਲਿਆਂ ਦੇ ਵੀ ਦਿੰਦੀ ਆ, 20 ਕਿਲੋ ਐ ਟੱਚ ਕਰਦੀ ਪੂਰਾ।
ਠੀਕ ਆ, ਠੀਕ ਆ,
ਤੇ ਬਾਕੀ ਹੁਣ ਗਾਂਹ ਜਾ ਕੇ ਦੇ ਦੇ ਸੇਵਾ ਨਾਲ 18 ਦੇ ਦੇ, ਜਾ ਕੇ 20 ਦੇ ਦੇ, ਇਹ ਜਾ ਕੇ ਭਾਵੇਂ 15 ਦੇ ਖਲੋਈ ਆ, ਇਹ ਨਹੀਂ ਆਪਾਂ ਕਹਿੰਦੇ।
ਹਾਂ ਬਿਲਕੁਲ ਜੀ ਬਿਲਕੁਲ। ਇਹ ਤਾਂ ਚਲੋ ਗੱਲ ਇਹ ਵੀ ਇਹ ਤਾਂ ਗਰੰਟੀ ਤਸੱਲੀ ਦਿੱਤੀ ਨਹੀਂ ਜਾਂਦੀ।
ਜਿਹੜਾ ਹਾਜ਼ਰਾ ਪਹੁੰਚ ਪਾਉਣਾ ਹੁਣ। ਹਾਂ
ਐਨੀਮਲ ਦਾ ਨਹੀਂ ਪਤਾ, ਕੋਈ ਚੰਗੀ ਸੇਵਾ ਕਰ ਲੇ ਤੇ 18-20 ਲੀਟਰ ਤੋਂ ਕਿਲੋ ਉੱਤੇ ਵੀ ਚੋਲੇ।
ਹਾਂ,
ਇਹ ਤਾਂ ਸੇਵਾ ਤੇ ਡਿਪੈਂਡ ਆ। ਤੇ ਜਗਰਾਜ ਕੀ ਮੁੱਲ ਕਰਦਾ ਇਹਦਾ?
ਮੁੱਲ ਭਾਵੇਂ 70 ਕਰਾ ਲਓ, ਭਾਵੇਂ 72 ਕਰਾ ਲਓ, ਇਹ ਆਪਾਂ 64,000 ਦੀ ਲੈ ਦਿਆ ਕਰ ਦੇਣੀ।
ਹਾਂ, ਹਾਂਜੀ, 64,000 ਦੀ।
ਹਾਂ, ਵਿੱਚੋਂ ਕੋਈ ਛੋੜ ਛੱਪਾ ਕਰ ਦਾਂਗੇ।
ਠੀਕ ਆ। ਲਓ ਵੀ ਇਹ 64,000 ਦਾ ਨਗ ਮਿਲੂਗਾ ਤੁਹਾਨੂੰ, ਠੀਕ ਆ ਜੀ। ਥਣਾਂ ਥੁਣਾਂ ਦੀ ਬੜੀ ਸਾਫ ਸੁਥਰੀ ਆ, ਚੰਗੀ ਆ ਤੇ 64,000 ਲੈਣ ਦੇਣ।
ਬਹੁਤ ਚੰਗੀ। ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਪੜਤਾ ਸਾਰਾ ਜੇ ਫਿਰ 70 ਸੁੱਤਰੋਂ ਅੰਦਰ ਬਾਹਰ ਹੀ ਹੈ ਕੰਮ, ਹਨਾ।
ਹਾਂ, ਬਸ ਇੱਕੋ ਹੀ ਆ ਉਹ 80 ਵਾਲਾ ਭਾ।
80 ਵਾਲਾ ਭਾ, ਉਹ ਵੀ ਚਲ 25-24 ਲੀਟਰ ਦੁੱਧ ਆ, ਉਹ ਦੁੱਧ ਦੇ ਹਿਸਾਬ ਨਾਲ ਹੀ ਆ ਜੀ।
ਹਾਂ ਹਾਂ, ਉਦੋਂ ਤਿਆਰ ਆ। ਬਾਕੀ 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 ਥੱਲੇ ਹੀ ਆ, ਬਾਕੀ ਜਾਇਜ਼ ਹੀ।
ਬਿਲਕੁਲ। ਲਓ ਵੀ ਇਹ ਨਗ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਏ ਆ, ਤੇ ਦੋ ਤਿੰਨਾਂ ਦਿਨਾਂ ਤੋਂ ਲੈ ਕੇ ਤਾਂ ਤਕਰੀਬਨ 12 15 ਦਿਨਾਂ ਦੇ ਵਿੱਚ ਇਹਨਾਂ ਪਸ਼ੂਆਂ ਦਾ ਸੂਆ।
ਹਾਂ, ਦੋ ਵੱਛੀਆਂ, ਦੋ ਵੱਛੇ ਆ।
ਤੇ ਇੱਕ ਹੀ ਜਿਹੜੀ ਇੱਧਰ ਤੁਹਾਨੂੰ ਆਪਾਂ ਦਿਖਾਈਏ ਗਾਂ, ਕੋਈ ਚੌਥਾ ਸੂਆ, ਇਹ ਕੋਈ 2 ਮਹੀਨੇ ਦੀ ਲਾ ਲੇ ਤੇ 2 ਮਹੀਨਿਆਂ ਦੀ ਸੂਈ ਹੈ, 15-14 ਕਿਲੋ ਇਹਦੇ ਥੱਲੇ ਦੁੱਧ ਵੀ ਹੈਗਾ।
ਹਾਂ ਹਾਂਜੀ।
ਜਿਹੜੇ ਮੇਰੇ ਭਰਾ ਨੇ ਤਕਰੀਬਨ ਕੋਈ ਸੱਜਰ ਵਹਿੜ ਖਰੀਦਣੀ ਆ ਕੋਈ 12-15 ਲੀਟਰ ਵਾਲੀ, ਤੇ ਉਹਦੇ ਲਾਉਣ ਨਾਲੋਂ, ਉਹਦੇ ਤੇ ਪੈਸੇ ਲਾਉਣ ਨਾਲੋਂ ਤਕਰੀਬਨ ਤੁਸੀਂ ਇਹਦਾ ਸੌਦਾ ਕਰ ਲਿਓ, ਠੀਕ ਆ ਜੀ।
ਆ ਕਈ ਹੌਲੇ ਭਾਲੇ ਵੀਰ ਮੇਰੇ ਭਰਾ ਹੁੰਦੇ, ਕਈ ਅਗਲਿਆਂ ਦੇ ਵੀ ਚੱਲ ਥੋੜੇ ਪੈਸੇ ਲਾ ਕੇ ਵੀ ਚੱਲ ਦੋ ਚੰਗਾ ਮਿਲ ਜੇ।
ਹਾਂ ਹਾਂ, ਇਹਦਾ ਮੁੱਲ ਕਿੰਨਾ ਕਰਤਾ ਸੀ ਆਪਾਂ?
ਇਹਦਾ ਵਾ ਆਪਾਂ 32,000 ਰੁਪਈਆ।
32,000।
ਹਾਂ,
ਠੀਕ ਆ ਜੀ। ਵੀ ਸੱਜਰ ਸੂਈ 32 ਤੇ ਨਹੀਂ, ਹੁਣ 15 14 ਦੀ 14,000 ਦੀ ਲੱਭਣੀ ਔਖੀ ਥੋੜੀ।
ਆਹੋ, ਹੁਣ ਤੈਨੂੰ ਪਤਾ ਮੁੱਲ ਆਮ ਹੀ 40-50 ਦਾ ਆਮ ਹੀ ਨਾ ਚੱਲਣ ਦਿਆ ਬਸ।
ਹਾਂ, ਆਮ ਹੀ ਆ, ਬਿਲਕੁਲ। ਲਓ ਵੀ ਭਰਾਵੋ, ਇਹ ਅੱਜ ਨਗ ਨੇ ਵੀਰ ਜਗਰਾਜ ਦੇ ਫਾਰਮ ਤੇ। ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਸੀ ਅੰਦਰ, ਠੀਕ ਆ ਜੀ, ਉਹਨਾਂ ਦੇ ਬੱਚੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਜਗਰਾਜ, ਇੱਕ ਜਿਹੜੀ 25-24 ਲੀਟਰ ਵਾਲੀ ਆਪਣੀ ਵਹਿੜ ਸੀਗੀ, ਜਿਹੜੀ ਆਪਾਂ ਤੀਜੇ ਕੇ ਨੰਬਰ ਤੇ ਦਿਖਾਈ ਸੀਗੀ, ਅੱਛਾ 80,000 ਵਾਲੀ ਆ, ਉਹਦਾ ਇਹ ਬੱਚਾ ਆ ਗਿਆ ਹਨਾ।
ਉਹਦਾ ਆ ਬੱਚਾ 80,000 ਵਾਲੀ ਆ ਬੱਚਾ ਉਹਦਾ ਆ ਗਿਆ।
ਸੋ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ, ਆ ਹਾਂ, ਆ ਜਿਹੜੀ ਆਪਾਂ 64,000 ਦੀ ਦੇ ਲਿਆ ਕੀਤੀ ਆ, ਉਹਦਾ ਆ।
ਤੇ ਇਹ ਬੱਚਾ, ਠੀਕ ਆ ਜੀ। ਹਾਂ, ਇਹ 64,000 ਵਾਲੀ ਦਾ ਇਹ ਕਿੰਨਵਾਂ ਨੰਬਰ ਸੀ ਭਰਾ?
ਹਾਂ, ਇਹ ਆਪਾਂ ਮੇਰੇ ਹਿਸਾਬ ਨਾਲ ਹੈਗੀ ਚੌਥੇ ਦੇ ਆ।
ਚੌਥਾ ਸੀ, ਚੌਥੇ ਨੰਬਰ ਤੇ ਸੀ 64,000 ਵਾਲੀ।
ਹਾਂ,
ਉਹਦੀ ਆਹ ਬੱਚੀ ਹੈ ਨਾ, ਬੱਚਾ, ਇਹ ਬੱਚਾ ਉਹਦਾ।
ਨਾ ਨਾ, ਵੱਛਾ ਹੁੰਦਾ। ਹਾਂ,
ਲਓ ਜੀ, ਇਹ ਬੱਚਾ ਉਹਦਾ, ਠੀਕ ਆ ਜੀ। ਬਾਕੀ ਮੇਰਾ ਭਰਾ ਤੁਸੀਂ ਪੂਰੀ ਵੀਡੀਓ ਦੇਖੋਗੇ ਤੇ ਪੂਰੀ ਸਮਝ ਲੱਗ ਜੂਗੀ।
ਆ ਜਿਹੜੀ ਡੱਬੀ ਵੱਡੀ ਗਾਂ ਨੀ ਵਿਖਾਈ ਆਪਾਂ, ਜਿਹਨੂੰ ਆਇਆ ਪੰਜਵਾਂ ਛੇਵਾਂ ਦਿਨ ਸੂਈ ਨੂੰ ਅਜੇ।
ਆ ਡੱਬੀ ਪੰਜਵਾਂ ਛੇਵਾਂ ਦਿਨ ਨਾੜੂ ਨਾਲ ਆ, ਇਹ ਬੱਚੀ ਉਹਦੀ ਹੈ ਨਾ, ਬੱਚੀ ਚੰਗੀ ਆ।
ਹਾਂ, ਉਹਦੀ ਆ ਵੱਛੀ ਆ। ਹਾਂ ਹਾਂ, 15 16 ਕਿਲੋ ਆਪਾਂ ਆਖਿਆ ਥੱਲੇ।
15-16 ਕਿਲੋ ਆਖਿਆ, ਪੰਜਾਂ ਛੇਆਂ ਦਿਨਾਂ ਦੀ ਸੂਈ, ਬੱਚੀ ਬਹੁਤ ਸੋਹਣੀ ਆ, ਠੀਕ ਆ ਜੀ, ਚੰਗੇ ਸੀਮਨ ਦੀ ਆ।
ਹਾਂ, ਵੱਛੀ ਬਹੁਤ ਚੰਗੀ ਹੈ, ਬਹੁਤ ਚੰਗੀ ਹੈ।
ਤੇ ਇਹ ਤਿੰਨ ਬੱਚੇ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਤੇ ਇੱਕ ਦਾ ਇੱਕ ਬਗੈਰ ਬੱਚੇ ਤੋਂ ਤੇ ਇੱਕ ਜਿਹੜੀ ਆਪਾਂ ਤੁਹਾਨੂੰ ਨਾਲ ਹੀ ਦਿਖਾ ਦਿੱਤੀ ਸੀ, ਠੀਕ ਆ ਜੀ।
ਆਹ ਇੱਕ ਤਾਂ ਅੱਗੇ ਵੱਜਾ। ਹਾਂ, ਉਹਦੇ ਵੱਛੀ ਅੱਗੇ ਵੱਜੀ।
ਘਰਿਆਲਾ, ਘਰਿਆਲੇ ਦੀਆਂ ਬਾਈਕਾਂ ਨੇ, ਠੀਕ ਆ ਜੀ। ਧਗਾਣਾ ਪਿੰਡ ਬਿਲਕੁਲ ਲਾਗੇ ਆ ਤੇ ਸ਼ਹੀਦ ਪੱਟੀ ਮੋੜ ਤੋਂ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ ਸਾਰੀ।
ਹਾਂਜੀ,
ਤੇ ਘਰਿਆਲੇ ਤੁਸੀਂ ਖਾਸ ਵਿਜ਼ਿਟ ਕਰ ਲਿਓ, ਠੀਕ ਆ ਜੀ। ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਫਾਰਮ ਤੇ, ਇਸ ਕਿੱਲੇ ਤੇ ਪਸ਼ੂ ਆਉਂਦੇ ਰਹਿੰਦੇ। ਜਦੋਂ ਨਵੇਂ ਪਸ਼ੂ ਨਿਕਲਦੇ ਤੇ ਆਪਾਂ ਤੁਹਾਡੇ ਸਾਹਮਣੇ ਪੂਰੀ ਡਿਟੇਲ ਸਮੇਤ ਪਸ਼ੂ ਦਿਖਾ ਦਿੰਨੇ ਆ। ਤੇ ਇੱਕ ਜਗਰਾਜ ਨੰਬਰ ਆਪਣੇ ਕਰ ਦਿਓ ਸਾਂਝੇ।
95929 95392।
ਠੀਕ ਆ ਵੀਰੇ।
ਹਾਂਜੀ,
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰ ਲਿਓ। ਪੰਜ ਵਹਿੜਾਂ ਅੱਜ ਵੀਰ ਦੇ ਕੋਲ ਤਿਆਰ ਬਰ ਤਿਆਰ ਨੇ, ਠੀਕ ਆ ਜੀ, ਵਿਕਰੀ ਦੇ ਲਈ ਅਵੇਲੇਬਲ ਨੇ। ਆਓ ਐਨੀ ਟਾਈਮ ਵਿਜ਼ਿਟ ਕਰੋ, ਠੀਕ ਆ ਜੀ, ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।